ਸੰਗਤ ਜੀ, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋ ਤਿੰਨ ਕੰਮ ਕਰਕੇ ਸੌਂਇਆ ਕਰੋ। ਇਹ ਕੰਮ ਕਰਨ ਦੇ ਨਾਲ ਸਾਡੀ ਜ਼ਿੰਦਗੀ ਦਿਨੋਂ ਦਿਨ ਬਿਹਤਰ ਬਣਦੀ ਆ। ਸਭ ਤੋਂ ਪਹਿਲਾ ਕੰਮ ਕੀ ਕਰਨਾ ਹੈ? ਸਵੇਰ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦੇ ਸਮੇਂ ਦਾ ਹਿਸਾਬ ਕਿਤਾਬ ਕਰਨਾ ਕਿ ਸਵੇਰ ਤੋਂ ਲੈ ਕੇ ਇਹ ਰਾਤ ਤੱਕ ਦਾ ਸਮਾਂ ਮੈਂ ਕਿਸ ਤਰ੍ਹਾਂ ਵਰਤਿਆ ਏ, ਕਿਤੇ ਮੈਂ ਆਪਣੇ ਕੀਮਤੀ ਸਮੇਂ ਦੀ ਦੁਰਵਰਤੋਂ ਤਾਂ ਨਹੀਂ ਕੀਤੀ, ਬਰਬਾਦੀ ਤਾਂ ਨਹੀਂ ਕੀਤੀ। ਇਹਦਾ ਪਤਾ ਤਾਂ ਲੱਗੇਗਾ ਜਦੋਂ ਆਪਾਂ ਇਹ ਹਿਸਾਬ ਕਿਤਾਬ ਲਗਾਵਾਂਗੇ ਕਿ ਮੈਂ ਕਿਹੜੇ ਕੰਮ ਨੂੰ ਕਿੰਨਾ ਸਮਾਂ ਦਿੱਤਾ। ਇੱਕ ਕਾਪੀ ਲੈ ਲਓ, ਇੱਕ ਪੈਨ ਲੈ ਲਓ ਜਾਂ ਫਿਰ ਆਪਣੇ ਮੋਬਾਈਲ ਦੇ ਵਿੱਚ ਨੋਟ ਕਰਨਾ ਸ਼ੁਰੂ ਕਰ ਦਿਓ। ਰੋਜ਼ ਲਿਸਟ ਤਿਆਰ ਕਰੋ ਕਿ ਮੈਂ ਕਿੰਨਾ ਸਮਾਂ ਆਪਣੇ ਮਿੱਥੇ ਹੋਏ ਗੋਲ ਨੂੰ ਪ੍ਰਾਪਤ ਕਰਨ ਦੇ ਵਿੱਚ ਲਾਇਆ, ਜਾਂ ਫਿਰ ਕਿੰਨਾ ਸਮਾਂ ਆਪਣੇ ਕੰਮ ਧੰਦੇ ਕਾਰੋਬਾਰ ਨੂੰ ਦਿੱਤਾ, ਕਿੰਨਾ ਸਮਾਂ ਮੈਂ ਆਪਣੇ ਪਰਿਵਾਰ ਨੂੰ ਦਿੱਤਾ, ਕਿੰਨਾ ਸਮਾਂ ਮੈਂ ਆਪਣੇ ਆਪ ਨੂੰ ਦਿੱਤਾ ਏ। ਕਿਉਂਕਿ ਸਭ ਤੋਂ ਜ਼ਰੂਰੀ ਆ ਆਪਣੇ ਆਪ ਨੂੰ ਸਮਾਂ ਦੇਣਾ। ਜੇ ਅਸੀਂ ਆਪਣੇ ਆਪ ਦਾ ਖਿਆਲ ਰੱਖਾਂਗੇ ਤਾਂ ਹੀ ਦੂਜਿਆਂ ਦਾ ਖਿਆਲ ਰੱਖ ਪਾਵਾਂਗੇ। ਤਾਂ ਇਸ ਕਰਕੇ ਆਪਣੇ ਤਨ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਆਪਣੇ ਆਪ ਨੂੰ ਸਮਾਂ ਦੇਣਾ ਬਹੁਤ ਜ਼ਰੂਰੀ ਆ। ਇਹ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਮੇਂ ਦਾ ਹਿਸਾਬ ਕਿਤਾਬ ਲਗਾ ਕੇ ਸੌਵਾਂਗੇ ਤਾਂ ਕਦੇ ਵੀ ਆਪਣੇ ਕੀਮਤੀ ਸਮੇਂ ਦੀ ਬਰਬਾਦੀ ਨਹੀਂ ਹੋਵੇਗੀ। ਨਹੀਂ ਤਾਂ ਅਸੀਂ ਬਹੁਤਾ ਸਮਾਂ ਸੋਸ਼ਲ ਮੀਡੀਆ ਦੇ ਉੱਤੇ ਲਗਾ ਦਿੰਦੇ ਹਾਂ ਜਾਂ ਫਿਰ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੇ ਵਿੱਚ ਲਗਾ ਦਿੰਦੇ ਹਾਂ। ਤਾਂ ਜਦੋਂ ਆਪਾਂ ਰੋਜ਼ ਰਾਤ ਨੂੰ ਬਕਾਇਦਾ ਇੱਕ ਲਿਸਟ ਤਿਆਰ ਕਰਾਂਗੇ, ਲਿਖਾਂਗੇ ਕਿ ਕਿਹੜੇ ਸਮੇਂ ਨੂੰ ਕਿਹੜੇ ਕੰਮ ਨੂੰ ਕਿੰਨਾ ਸਮਾਂ ਦਿੱਤਾ, ਤਾਂ ਸਾਨੂੰ ਆਪਣੇ ਆਪ ਪਤਾ ਲੱਗ ਜਾਣਾ ਹੈ ਕਿ ਮੈਂ ਫਾਲਤੂ ਕੰਮਾਂ ਨੂੰ ਸਮਾਂ ਦਿੱਤਾ ਹੈ ਕਿ ਜ਼ਰੂਰੀ ਕੰਮਾਂ ਨੂੰ। ਇੱਕ ਇੱਕ ਗੱਲ ਨੋਟ ਕਰਨੀ ਆ ਕਿ ਕਿੰਨਾ ਸਮਾਂ ਮੈਂ ਸੁੱਤਾ, ਕਿੰਨਾ ਸਮਾਂ ਮੈਂ ਜਾਗਿਆ, ਕਿੰਨਾ ਸਮਾਂ ਹੱਸਿਆ, ਕਿੰਨਾ ਸਮਾਂ ਖੇਡਿਆ, ਕਿੰਨਾ ਸਮਾਂ ਟੀਵੀ ਦੇਖਿਆ ਜਾਂ ਮੋਬਾਈਲ ਚਲਾਇਆ, ਕਿੰਨਾ ਸਮਾਂ ਮੈਂ ਕੁਝ ਨਵਾਂ ਸਿੱਖਣ ਤੇ ਲਾਇਆ। ਇੱਕ ਇੱਕ ਗੱਲ, ਨਿੱਕੀ ਨਿੱਕੀ ਗੱਲ ਵੀ ਲਿਖਣੀ ਆ, ਫਿਰ ਸਾਨੂੰ ਪਤਾ ਲੱਗੇਗਾ। ਅਤੇ ਇੱਕ ਸਵਾਲ ਆਪਣੇ ਆਪ ਨੂੰ ਇਹ ਵੀ ਪੁੱਛਣਾ ਹੈ ਕਿ ਅੱਜ ਕਿੰਨਾ ਸਮਾਂ ਤੂੰ ਪਰਮ ਪਿਤਾ ਪਰਮਾਤਮਾ ਨੂੰ ਯਾਦ ਕੀਤਾ, ਕਿਉਂਕਿ ਅਸੀਂ ਬਾਕੀ ਸਾਰੇ ਕੰਮਾਂ ਦੇ ਲਈ ਸਮਾਂ ਕੱਢ ਲੈਂਦੇ ਹਾਂ, ਪਰ ਉਹ ਪਰਮ ਪਿਤਾ ਪਰਮਾਤਮਾ ਦੇ ਲਈ ਸਮਾਂ ਨਹੀਂ ਕੱਢਦੇ। ਜਦੋਂ ਰੋਜ਼ ਰਾਤ ਨੂੰ ਆਪਣੇ ਆਪ ਨੂੰ ਇਹ ਪੁੱਛਾਂਗੇ ਨਾ ਕਿ ਦੱਸ ਮਨਾ, ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੀ ਵਾਰ ਤੂੰ ਵਾਹਿਗੁਰੂ ਬੋਲਿਆ ਏ, ਫਿਰ ਪਤਾ ਲੱਗਣਾ ਹੈ ਕਿ ਅਸੀਂ ਕਿੰਨੇ ਕੁ ਪਾਣੀ ਦੇ ਵਿੱਚ ਆ। ਉਸ ਤੋਂ ਬਾਅਦ ਦੂਸਰਾ ਕੰਮ ਇਹ ਵੀ ਕਰਨਾ ਹੈ, ਆਪਣੇ ਆਪ ਨੂੰ ਪੁੱਛਣਾ ਕਿ ਮਨਾ, ਸਵੇਰ ਤੋਂ ਲੈ ਕੇ ਰਾਤ ਤੱਕ ਕੋਈ ਚੰਗਾ ਕੰਮ ਵੀ ਕੀਤਾ ਹੈ ਕਿ ਨਹੀਂ, ਕਿਸੇ ਦਾ ਭਲਾ ਕੀਤਾ ਹੈ, ਕਿਸੇ ਦੀ ਖੁਸ਼ੀ ਦਾ ਕਾਰਨ ਬਣਿਆ ਹੈ, ਕਿਤੇ ਇਹ ਤਾਂ ਨਹੀਂ ਕਿਤੇ ਕਿਸੇ ਦਾ ਦਿਲ ਦੁਖਾ ਦਿੱਤਾ, ਕਿਸੇ ਦਾ ਮਾੜਾ ਤਾਂ ਨਹੀਂ ਕਰ ਬੈਠਾ। ਕਿਉਂਕਿ ਜੇਕਰ ਕਿਸੇ ਦਾ ਦਿਲ ਦੁਖਾਇਆ ਹੈ, ਕਿਸੇ ਦਾ ਮਾੜਾ ਕੀਤਾ ਹੈ, ਤਾਂ ਸਮਝ ਲਾ ਅੱਜ ਮਾੜੇ ਲੇਖ ਮਾੜੇ ਕਰਮ ਬਣਾ ਲਏ। ਕਿਉਂਕਿ ਸੰਗਤ ਜੀ, ਜੋ ਕੰਮ ਆਪਾਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਕਰਦੇ ਹਾਂ, ਇਹੀ ਸਾਡੇ ਕਰਮ ਨੇ, ਕਰਮਾਂ ਤੋਂ ਹੀ ਸਾਡੀ ਕਿਸਮਤ ਆ।
ਜੇ ਚੰਗੇ ਕੰਮ ਕਰਾਂਗੇ, ਚੰਗੇ ਕਰਮ ਬਣਨਗੇ, ਚੰਗੀ ਕਿਸਮਤ ਬਣੇਗੀ। ਪਰ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਰੋਜ਼ ਗਲਤੀਆਂ ਕਰ ਰਹੇ ਹਾਂ, ਅਣਗਹਿਲੀਆਂ ਕਰ ਰਹੇ ਹਾਂ, ਮਾੜੇ ਕੰਮ ਕਰ ਰਹੇ ਹਾਂ, ਤਾਂ ਫਿਰ ਚੰਗੇ ਦੀ ਉਮੀਦ ਕਿੰਜ ਰੱਖ ਸਕਦੇ ਹਾਂ? ਸੋ ਇਹਦਾ ਪਤਾ ਤਾਂ ਲੱਗਣਾ ਹੈ ਜਦੋਂ ਰੋਜ਼-ਰੋਜ਼ ਆਪਣੇ ਆਪ ਨੂੰ ਇਹ ਸਵਾਲ ਪੁੱਛਾਂਗੇ। ਉਸ ਤੋਂ ਬਾਅਦ ਤੀਸਰਾ ਕੰਮ ਕੀ ਕਰਨਾ? ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਪਾਠ ਕਰਕੇ ਦਿਨ ਭਰ ਦੀਆਂ ਗਲਤੀਆਂ ਦੇ ਲਈ ਵਾਹਿਗੁਰੂ ਜੀ ਤੋਂ ਮਾਫੀ ਮੰਗਣੀ ਆ, ਭਾਵੇਂ ਜਾਣੇ ਵਿੱਚ ਕੀਤੀਆਂ ਭਾਵੇਂ ਅਣਜਾਣੇ ਵਿੱਚ, ਪਰ ਮਾਫੀ ਜ਼ਰੂਰ ਮੰਗਣੀ ਆ। ਅਤੇ ਜੋ ਮਾਲਕ ਨੇ ਦਾਤਾਂ ਦਿੱਤੀਆਂ ਨੇ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਨਾ, ਸਾਡਾ ਮਨ ਸਬਰ ਸੰਤੋਖ ਦੇ ਵਿੱਚ ਆਉਂਦਾ ਹੈ, ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ। ਸ਼ੁਕਰਾਨਾ ਕਰਨ ਦੇ ਬਹੁਤ ਫਾਇਦੇ ਨੇ। ਅਤੇ ਰੋਜ਼ ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਂ ਬਹੁਤ ਆਲਸੀ ਹਾਂ, ਮੇਰੇ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ, ਤੁਸੀਂ ਹੀ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਉਠਾ ਲਿਆ ਕਰੋ, ਆਪਣਾ ਨਾਮ ਜਪਾ ਲਿਆ ਕਰੋ। ਜਦੋਂ ਰੋਜ਼ ਰਾਤ ਨੂੰ ਇਸ ਤਰ੍ਹਾਂ ਅਰਦਾਸ ਬੇਨਤੀ ਕਰਕੇ ਸੋਵਾਂਗੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਨੂੰ ਅੰਮ੍ਰਿਤ ਵੇਲਾ ਵੀ ਜ਼ਰੂਰ ਮਿਲ ਜਾਵੇਗਾ। ਅਤੇ ਸੰਗਤ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਪਹਿਲਾਂ ਇਹ ਇੱਕ ਕੰਮ ਕਰਨਾ ਵੀ ਬਹੁਤ ਜ਼ਰੂਰੀ ਆ। ਇਹ ਕੰਮ ਆਪਾਂ ਪਾਠ ਕਰਨ ਤੋਂ ਪਹਿਲਾਂ ਹੀ ਕਰ ਲੈਣਾ ਹੈ ਕਿ ਜੇਕਰ ਦਿਨ ਭਰ ਦੇ ਵਿੱਚ ਕਿਸੇ ਦੇ ਨਾਲ ਵੀ ਕੋਈ ਕਹਾ ਸੁਣੀ ਹੋ ਗਈ ਆ, ਕੋਈ ਜਰਾ ਜਿੰਨੀ ਗੁੱਸੇ ਨਾਰਾਜ਼ਗੀ ਆ, ਕਿਸੇ ਦੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ, ਤਾਂ ਉਹ ਗੱਲ ਨੂੰ ਦਿਲ ਵਿੱਚ ਰੱਖ ਕੇ ਨਹੀਂ ਸੌਣਾ। ਜੇ ਗੱਲ ਮਾੜੀ ਲੱਗੀ ਆ, ਤੁਹਾਡੇ ਮਨ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਏ, ਪਹਿਲੀ ਗੱਲ ਤਾਂ ਉਸੇ ਬੰਦੇ ਦੇ ਨਾਲ ਸਿੱਧੀ ਗੱਲ ਕਰੋ ਕਿ ਭਾਈ ਮੈਨੂੰ ਤੇਰੀ ਆਹ ਗੱਲ ਚੰਗੀ ਨਹੀਂ ਲੱਗੀ। ਉਹ ਗੱਲ ਕਲੀਅਰ ਕਰ ਲਓ, ਖਤਮ ਕਰ ਲਓ, ਤੁਸੀਂ ਵੀ ਹਲਕੇ ਹੋ ਜਾਓਗੇ ਅਤੇ ਉਹ ਬੰਦਾ ਵੀ ਜਿਹਨੇ ਤੁਹਾਡੇ ਨਾਲ ਕੋਈ ਮਾੜਾ ਸਲੂਕ ਕੀਤਾ। ਜੇ ਉਹ ਮਾਫੀ ਮੰਗ ਰਿਹਾ ਏ ਤਾਂ ਵੀ ਮਾਫ ਕਰ ਦਿਓ, ਜੇਕਰ ਉਹਨੇ ਮਾਫੀ ਨਹੀਂ ਮੰਗੀ ਤਾਂ ਵੀ ਆਪਣੇ ਮਨ ਹੀ ਮਨ ਦੇ ਵਿੱਚ ਉਹਨੂੰ ਮਾਫ ਕਰ ਦਿਓ, ਕਿਉਂਕਿ ਮਾਫ ਕਰ ਦੋਗੇ ਤਾਂ ਖੁਦ ਵੀ ਹਲਕੇ ਹੋ ਜਾਓਗੇ। ਉਸ ਗੱਲ ਨੂੰ ਮਨ ਦੇ ਵਿੱਚੋਂ ਕੱਢ ਦਿਓ। ਜਿੰਨੀ ਦੇਰ ਤੱਕ ਉਸ ਗੱਲ ਨੂੰ ਆਪਾਂ ਆਪਣੇ ਮਨ ਦੇ ਵਿੱਚ ਰੱਖਾਂਗੇ, ਇਹ ਸਾਡਾ ਹੀ ਨੁਕਸਾਨ ਹੋਵੇਗਾ, ਸਾਡਾ ਗੁੱਸਾ ਵੱਧਦਾ ਜਾਣਾ ਹੈ ਅਤੇ ਉਹ ਗੁੱਸੇ ਨੇ ਅੰਦਰੋਂ ਅੰਦਰ ਹੀ ਸਾਨੂੰ ਹੀ ਖਾਈ ਜਾਣਾ ਹੈ। ਇਸ ਕਰਕੇ ਚੰਗਾ ਇਹ ਆ ਕਿ ਉਹ ਗੱਲ ਨੂੰ ਮਨ ਦੇ ਵਿੱਚੋਂ ਕੱਢ ਦਿਓ। ਜੇਕਰ ਉਹ ਗੱਲ ਨੂੰ ਤੁਸੀਂ ਮਨ ਦੇ ਵਿੱਚੋਂ ਨਹੀਂ ਕੱਢ ਪਾ ਰਹੇ ਤਾਂ ਆਪਣੇ ਪਰਿਵਾਰਕ ਮੈਂਬਰ ਦੇ ਨਾਲ ਉਹ ਗੱਲ ਸਾਂਝੀ ਕਰੋ। ਅਤੇ ਸਭ ਤੋਂ ਬੈਸਟ ਤਰੀਕਾ ਹੈ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਆਪਣੇ ਮਨ ਦੀ ਗੱਲ, ਆਪਣਾ ਮਨ ਦਾ ਕੋਈ ਰਾਜ ਸਾਂਝਾ ਕਰਨਾ। ਜਿਹੜੀ ਗੱਲ ਤੁਸੀਂ ਕਿਸੇ ਨੂੰ ਨਹੀਂ ਦੱਸ ਸਕਦੇ, ਉਹ ਗੱਲ ਪਰਮ ਪਿਤਾ ਪਰਮਾਤਮਾ ਜੀ ਨੂੰ ਦੱਸ ਸਕਦੇ ਹੋ, ਕਿਉਂਕਿ ਪਰਮ ਪਿਤਾ ਪਰਮਾਤਮਾ ਜੀ ਸਾਡੀਆਂ ਗੱਲਾਂ ਸੁਣ ਕੇ ਸਾਨੂੰ ਮਿਹਣੇ ਨਹੀਂ ਮਾਰਦੇ, ਸਾਡਾ ਮਜ਼ਾਕ ਨਹੀਂ ਉਡਾਉਂਦੇ, ਬਲਕਿ ਉਹ ਤਾਂ ਸਾਡੇ ਮਨ ਦੇ ਬੋਝ, ਸਾਡੀਆਂ ਚਿੰਤਾਵਾਂ ਦਾ ਹੱਲ ਕਰਦੇ ਨੇ। ਤਾਂ ਜਦੋਂ ਤੁਸੀਂ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰੋਗੇ ਤਾਂ ਤੁਹਾਨੂੰ ਬਹੁਤ ਚੰਗਾ ਲੱਗੇਗਾ।
ਭਾਵੇਂ ਕਿ ਉਹ ਪਰਮਪਿਤਾ ਪਰਮਾਤਮਾ ਜੀ ਸਭ ਕੁਝ ਜਾਣਦੇ ਆ, ਪਰ ਜਦੋਂ ਆਪਾਂ ਆਪਣੇ ਵੱਲੋਂ ਪਰਮਾਤਮਾ ਜੀ ਦੇ ਨਾਲ ਗੱਲਾਂ ਕਰਦੇ ਆ ਨਾ, ਮਨ ਬੜਾ ਵਧੀਆ ਫੀਲ ਕਰਦਾ ਹੈ। ਮਹਾਂਪੁਰਖ ਜੀ ਬੜਾ ਸੋਹਣਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜਦੋਂ ਇਕੱਲੇ ਹੋਵੋ ਉਦੋਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਗੱਲਾਂ ਕਰੋ ਅਤੇ ਜਦੋਂ ਚਾਰ ਜੀ ਰਲ ਕੇ ਬੈਠੇ ਹੋਵੋ ਉਦੋਂ ਗੁਰੂ ਦੀਆਂ ਗੱਲਾਂ ਕਰੋ। ਇਹ ਬੜਾ ਵਧੀਆ ਤਰੀਕਾ ਏ, ਕਰਕੇ ਦੇਖਿਓ ਜੇ, ਮਨ ਬੜਾ ਖੁਸ਼ ਹੁੰਦਾ ਏ, ਮਨ ਨੂੰ ਬੜਾ ਸਕੂਨ ਮਿਲਦਾ ਹੈ, ਮਨ ਦੇ ਸਾਰੇ ਬੋਝ ਚਿੰਤਾਵਾਂ ਲਹਿ ਜਾਂਦੀਆਂ ਨੇ। ਤਾਂ ਇਹ ਕੰਮ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਪਹਿਲਾਂ ਕਰਕੇ ਸੌਣਾ ਏ। ਕੋਈ ਗਲਤੀ ਕਰਕੇ ਗਲਤੀ ਨੂੰ ਸਵੀਕਾਰ ਕਰ ਲੈਣਾ, ਉਹ ਗਲਤੀ ਦੀ ਮਾਫੀ ਮੰਗ ਲੈਣੀ ਅਤੇ ਕਿਸੇ ਨੂੰ ਮਾਫ ਕਰ ਦੇਣਾ, ਇਹ ਵੀ ਬਹੁਤ ਵੱਡਾ ਗੁਣ ਆ। ਕਈਆਂ ਨੂੰ ਲੱਗਦਾ ਹੁੰਦਾ ਵੀ ਇਹ ਸਾਡੀ ਕਮਜ਼ੋਰੀ ਆ, ਪਰ ਨਹੀਂ, ਇਹ ਕਮਜ਼ੋਰੀ ਨਹੀਂ ਆ, ਇਹ ਤਾਕਤ ਆ ਅਤੇ ਇਹ ਵਿਰਲੇ ਮਨੁੱਖਾਂ ਦੇ ਅੰਦਰ ਹੁੰਦੀ ਆ। ਕਿਸੇ ਨੂੰ ਮਾਫ ਕਰਨਾ, ਕਿਸੇ ਤੋਂ ਮਾਫੀ ਮੰਗ ਪਾਉਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਆ। ਤਾਂ ਜੇਕਰ ਇਹ ਗੁਣ ਤੁਹਾਡੇ ਅੰਦਰ ਆ ਤਾਂ ਵਾਹਿਗੁਰੂ ਜੀ ਦਾ ਵਾਰ-ਵਾਰ ਸ਼ੁਕਰਾਨਾ ਕਰੋ, ਕਿਉਂਕਿ ਇਹ ਗੁਣਾਂ ਵਾਲਾ ਬੰਦਾ ਕਦੇ ਵੀ ਚਿੰਤਾਗ੍ਰਸਤ ਨਹੀਂ ਹੁੰਦਾ, ਉਹ ਆਪਣੇ ਅੰਦਰੋਂ ਅੰਦਰ ਹੀ ਸੜਦਾ ਨਹੀਂ ਰਹਿੰਦਾ। ਤਾਂ ਇਹ ਗੁਣ ਆਪਾਂ ਵੀ ਆਪਣੇ ਅੰਦਰ ਲੈ ਕੇ ਆਉਣਾ ਏ। ਜਿਹਦੇ ਨਾਲ ਵੀ ਕੋਈ ਗਿਲੇ ਸ਼ਿਕਵੇ ਸ਼ਿਕਾਇਤਾਂ ਹੋਣ, ਸਿੱਧੀ ਉਹਦੇ ਨਾਲ ਗੱਲ ਕਰਕੇ ਕਲੀਅਰ ਕਰ ਲਓ। ਕਦੇ ਵੀ ਮਨ ਦੇ ਵਿੱਚ ਉਹ ਗੱਲਾਂ ਨਾ ਰੱਖੋ। ਜਿੰਨਾ ਹੀ ਜ਼ਿਆਦਾ ਚਿਰ ਉਹਨਾਂ ਗੱਲਾਂ ਨੂੰ ਆਪਾਂ ਸਾਂਭ ਸਾਂਭ ਸੰਭਾਲ ਸੰਭਾਲ ਰੱਖਾਂਗੇ, ਯਾਦ ਕਰਾਂਗੇ, ਉਹ ਗੱਲਾਂ ਉਨੀਆਂ ਹੀ ਵੱਧਦੀਆਂ ਜਾਣੀਆਂ ਏ, ਉਹ ਗੁੱਸਾ ਨਾਰਾਜ਼ਗੀ ਉਨਾ ਹੀ ਵੱਧਦਾ ਜਾਵੇਗਾ। ਅਤੇ ਖਾਸ ਕਰਕੇ ਜੇਕਰ ਸਾਡੇ ਘਰ ਪਰਿਵਾਰ ਦੇ ਨਾਲ ਸੰਬੰਧਿਤ ਕੋਈ ਮਸਲਾ ਹੈ ਤਾਂ ਉਹਨੂੰ ਤਾਂ ਜ਼ਰੂਰ ਸੁਲਝਾ ਕੇ ਸੌਂ। ਜਿਵੇਂ ਕੋਈ ਪਤੀ ਪਤਨੀ ਦੀ ਆਪਸ ਦੇ ਵਿੱਚ ਕੋਈ ਨਾਰਾਜ਼ਗੀ ਹੋ ਗਈ ਆ, ਗੱਲਬਾਤ ਹੋ ਗਈ ਆ, ਜਾਂ ਤੁਹਾਡੇ ਮਾਂ-ਬਾਪ ਦੇ ਨਾਲ ਤੁਹਾਡੀ ਕੋਈ ਕਹਾ ਸੁਣੀ ਹੋਈ ਆ, ਜਾਂ ਬੱਚਿਆਂ ਦੇ ਨਾਲ, ਇਹ ਰਿਸ਼ਤਿਆਂ ਦੇ ਨਾਲ ਤਾਂ ਜ਼ਰੂਰ ਕਲੀਅਰ ਕਰਕੇ ਸੌਵੋ, ਕਿਉਂਕਿ ਇਹ ਰਿਸ਼ਤੇ ਸਾਡੇ ਬਹੁਤ ਕਰੀਬੀ ਨੇ। ਲੜ ਭਾਵੇਂ ਪੈਣ, ਪਰ ਮਨੋ ਮਨੀ ਇੱਕ ਦੂਸਰੇ ਦੀ ਫਿਕਰ ਬਹੁਤ ਹੁੰਦੀ ਆ, ਚਿੰਤਾ ਬਹੁਤ ਹੁੰਦੀ ਆ। ਕਈ ਵਾਰ ਆਪਾਂ ਸਾਹਮਣੇ ਵਾਲੇ ਦੇ ਉੱਤੇ ਸਖਤੀ ਕਰ ਲੈਂਦੇ ਹਾਂ, ਜਿਵੇਂ ਆਪਣੇ ਬੱਚਿਆਂ ਦੇ ਉੱਤੇ ਸਖਤੀ ਕਰ ਲਈ, ਪਰ ਬਾਅਦ ਵਿੱਚ ਕਿੰਨਾ ਪਛਤਾਵਾ ਹੁੰਦਾ ਹੈ ਕਿ ਮੈਂ ਆਪਣੇ ਬੱਚੇ ਨੂੰ ਕਿਉਂ ਡਾਂਟਿਆ, ਜਾਂ ਮਾਂ ਪਿਓ ਦੇ ਕੋਈ ਜਵਾਬ ਦੇ ਦਿੱਤਾ ਜਾਵੇ ਤਾਂ ਬੱਚਿਆਂ ਨੂੰ ਵੀ ਮਨ ਦੇ ਵਿੱਚ ਬੜਾ ਪਛਤਾਵਾ ਹੁੰਦਾ ਹੈ ਕਿ ਨਹੀਂ, ਮੈਨੂੰ ਆਪਣੇ ਮਾਤਾ ਪਿਤਾ ਦੇ ਨਾਲ ਇਸ ਤਰ੍ਹਾਂ ਨਹੀਂ ਸੀ ਬੋਲਣਾ ਚਾਹੀਦਾ। ਜੀਵਨ ਸਾਥੀ ਦੇ ਨਾਲ ਵੀ ਕੋਈ ਗੱਲ ਹੋ ਜਾਵੇ, ਪਤੀ ਪਤਨੀ ਦੇ ਵਿੱਚ ਵੀ ਗੱਲ ਹੋ ਜਾਵੇ, ਤਾਂ ਉਦੋਂ ਵੀ ਤਾਂ ਮਨ ਦੇ ਵਿੱਚ ਪਛਤਾਵਾ ਹੁੰਦਾ ਹੀ ਹੈ ਨਾ ਕਿ ਜੇਕਰ।